ਸੰਦੀਪ ਸ਼ਰਮਾ ਤਲਵੰਡੀ ਤੋਂ। ਬਾਈ ਜੀ, ਮੇਰੇ ਕੋਲੇ ਸੀ ਸਾਰੇ, ਮੈਂ ਠੇਕੇਦਾਰਾਂ ਨੂੰ ਦੱਸਦਾ ਜੀ, ਧਨੌਲੇ ਮੇਰੇ ਕੋਲੇ ਚੌਂਤੀ ਲੱਖ ਰੁਪਏ ਦਾ ਕੰਮ ਸੀ, ਠੀਕ ਹੈ ਜੀ। ਮੈਂ ਵਿਸ਼ਾਲ ਈਓ ਲੱਗਿਆ ਸੀ ਉੱਥੇ ਬਾਈ ਜੀ। ਜਦੋਂ ਮੈਂ ਕੰਮ ਸ਼ੁਰੂ ਕੀਤਾ, ਠੀਕ ਹੈ ਜੀ, ਮੈਂ ਸਾਰੇ ਚੈੱਕਾਂ ਦੇ ਰੁਪਈਏ ਵਿਸ਼ਾਲ ਨੂੰ ਐਡਵਾਂਸ ਦਿੰਦਾ ਰਿਹਾ। ਸੇਤ ਗਏ ਕਿਤੇ ਤਾਂ ਇਹਨੂੰ ਸੇਤ ਗਿਆ ਦੇ ਕੋਲੇ ਜਾਂਦਾ, ਕਿਤੇ ਮਹੇਸ਼ ਜਾਂਦਾ, ਉਹਦੇ ਡਾਂਗ ਦਿੰਦਾ ਵੀ ਤੁਸੀਂ ਪੱਲਿਓਂ ਐਡਵਾਂਸ ਪੈਸੇ ਮੈਨੂੰ ਦੇ ਕੇ ਜਾਓ, ਮੈਂ ਫੇਰ ਚੈੱਕ ਸਾਈਨ ਕਰੂੰਗਾ। ਇੱਕ ਇੱਕ ਰੁਪਈਆ ਇਹਨੂੰ ਦਿੱਤਾ ਜੀ, ਠੀਕ ਹੈ। ਇਹ ਗੁਰਦੁਆਰੇ ਮੰਦਿਰ ਚੜ੍ਹ ਜੇ ਵੀ ਜੇ ਮੈਂ ਇਹਨੂੰ ਦੋ ਲੱਖ ਰੁਪਈਆ ਸਾਰੇ ਚੈੱਕ ਦਾ ਕਮਿਸ਼ਨ ਮੈਥੋਂ ਲਿਆ ਨਹੀਂ ਇਹਨੇ। ਦੋ ਲੱਖ ਰੁਪਈਆ ਲੈ ਕੇ ਜੀ, ਠੀਕ ਹੈ, ਇਹ ਮੈਨੂੰ ਕਹਿੰਦਾ ਵੀ ਵਰਕ ਆਰਡਰਾਂ ਦੇ ਬਰਨਾਲੇ ਪੈਸੇ ਦੇ, ਠੀਕ ਹੈ, ਨਹੀਂ ਮੈਂ ਤੇਰੇ ਟੈਂਡਰ ਕੈਂਸਲ ਕਰੂੰਗਾ। ਮੇਰੇ ਕੋਲੇ ਵਰਕ ਆਰਡਰ ਹੈ ਨਹੀਂ ਜੀ। ਇਹ ਮੇਰੇ ਡਾਂਗ ਦਿੰਦਾ ਵੀ ਕੰਮ ਚਲਾ, ਜਦੋਂ ਮੇਰੇ ਕੋਲ ਵਰਕ ਆਰਡਰ ਮੈਨੂੰ ਮਿਲੂਗਾ ਮੈਂ ਕੰਮ ਚਲਾ ਦੂੰਗਾ ਜੀ, ਠੀਕ ਹੈ। ਫਿਰ ਇਹ ਕਿਤੇ ਕਿਹਨੂੰ ਕਹਿੰਦਾ, ਕਿਤੇ ਕਿਹਨੂੰ ਕਹਿੰਦਾ ਵੀ ਇਹ ਤਾਂ ਐਂ ਆ, ਇਹ ਤਾਂ ਐਂ ਆ, ਇਹ ਤਾਂ ਐਂ ਆ। ਇਹਨੇ ਮੇਰਾ ਕੀ ਚੰਗਾ ਮਾੜਾ ਦੇਖਿਆ ਦੱਸੋ ਜੀ? ਕੋਈ ਬਰਨਾਲੇ 'ਚ ਕਹਦੇ ਬੰਦਾ, ਕੋਈ ਧਨੌਲੇ 'ਚ ਕਹਦੇ ਵੀ ਕਿਤੇ ਆਉਣਾ ਗਲਤ ਬੋਲੇ ਜੀ। ਸਭ ਦੀ ਰਿਸਪੈਕਟ ਕਰਦਾ ਜੀ ਮੈਂ, ਸਭ ਨੂੰ ਮਿਲ ਕੇ ਜਾਂਦਾ। ਇਹ ਬਾਈ ਜੀ ਪਹਿਲਾਂ ਮਾਰਕਫੈੱਡ 'ਚ ਇਹਨੇ ਘਪਲਾ ਕਰਕੇ ਉੱਥੋਂ ਇਹ ਅਸਤੀਫਾ ਦੇ ਕੇ ਆਇਆ। ਫਿਰ ਇਹਨੇ ਬਾਈ ਹਜ਼ਾਰ ਗਜ ਨੂੰ ਜੇਲ੍ਹ ਵਾਲੀ ਕਲੋਨੀ 'ਚ ਜਗ੍ਹਾ ਲਈ ਦੋ ਨੰਬਰ ਦੇ ਪੈਸੇ ਨਾਲ, ਛਿਆਸੀ ਹਜ਼ਾਰ ਗਜ ਨੂੰ ਇਹ ਤਿੰਨ ਸੌ ਗਜ ਦਾ ਪਲਾਟ ਵੇਚ ਕੇ ਆਇਆ। ਇਹਦੇ ਕੋਲੇ ਪੈਸੇ ਦੱਸੋ ਕਿਵੇਂ ਆ ਗਏ ਜੀ? ਢਾਈ ਕਰੋੜ ਦਾ ਪਲਾਟ ਤਿੰਨ ਕਰੋੜ ਦਾ ਇਹਨੇ ਹੁਣ ਵੇਚਿਆ, ਠੀਕ ਹੈ ਜੀ। ਤੇ ਬਰਨਾਲੇ ਦੇ ਵਿੱਚ ਮੈਥੋਂ ਇਹਨੇ ਵਰਕ ਆਰਡਰਾਂ ਦਾ ਦੋ ਪਰਸੈਂਟ ਮੰਗਿਆ ਵੀ ਢਾਈ ਲੱਖ ਰੁਪਇਆ ਦੇ ਦੇ ਤੇ ਵਰਕ ਆਰਡਰਾਂ ਤੇ ਸਾਈਨ ਕਰੂੰਗਾ। ਮੇਰੇ ਵਰਕ ਆਰਡਰ ਪੈਸਿਆਂ ਪਿੱਛੇ ਰੋਕੀ ਬੈਠਾ ਵਿਸ਼ਾਲ ਈਓ ਬਰਨਾਲਾ ਨਗਰ ਕੌਂਸਲ। ਜੇ ਮੈਂ ਬਾਈ ਜੀ ਸਾਰੇ ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਇਹਨੂੰ ਚੱਕ ਕੇ ਲੈ ਕੇ ਜਾਓ। ਦੋ ਲੱਖ ਮੈਥੋਂ ਪਹਿਲਾਂ ਇਹ ਧਨੌਲੇ ਲੈ ਗਿਆ ਜੀ, ਵੀ ਇਹਦੇ ਬਣਦੀ ਕਾਰਵਾਈ ਕਰਕੇ ਜਾਓ। ਫਿਰ ਇਹਨੇ ਸੇਤ ਦਾ ਫਸਾਤਾ, ਪੈਸੇ ਇਹਦੇ ਸੀ। ਧੰਨਵਾਦ ਬਾਈ ਜੀ ਸਾਰਿਆਂ ਦਾ।